ਆਪਰ ਸਮਾਰ ਗਿਆ ਨਾ ਅੱਛਾ ਪਰ ਮੰਮੀ ਕਿੱਥੇ ਵਧੀਆ ਮੰਮੀ ਮੰਮੀ ਅੰਦਰ ਆ ਅੱਛਾ ਤੂੰ ਮੈਂ ਪਾਣੀ ਲੈ ਕੇ ਆਉਣੀ ਹਾਂ ਹਾਂ ਕੋਈ ਨਹੀਂ ਪੁੱਤ ਮੇਰਾ ਕੋਈ ਵੀ ਸੱਸਰੀ ਘਰ ਨੂੰ ਤੂੰ ਗਈ ਸੱਸਰੀ ਦਾ ਹੈ ਸੱਸਰੀ ਕਾ ਹੋਰ ਕਿਵੇਂ ਸੀ ਵਧੀਆ ਆ ਜੋ ਬੈਠੋ ਅੱਜ ਜੀ ਨੂੰ ਮਸਤੇ ਮਸਤੇ ਕਿਵੇਂ ਕਿੰਨੀ ਬੜੀ ਹੈ ਸਾਡੇ ਗਵੰਡੀਆਂ ਦੀ ਕੁੜੀ ਆ ਜਾਂਦੀ ਹੈ ਜੋਤ ਨਾਲ ਖੇਡਣ ਵਾਸਤੇ ਬੈਹ ਜੋ ਬੈ ਗੇ ਆ ਜਾ ਸਭ ਲੋਕ

दसो फिर भेन जी जो कोई मम्मी वेख्या ਆਜਮ ਘਰ ਬਾਰ ਮੈਂ ਕਿਹਾ ਜਿਹੜਾ ਤੁਸੀਂ ਵੇਖਿਆ ਫਿਰ ਦੱਸੋ ਸਾਨੂੰ ਫਿਰ ਹੁਣ ਇਹ ਤਾਂ ਭਾਈ ਸਾਡੀ ਗੱਲ ਤੇ ਕਦੀ ਨਹੀਂ ਪੂਰੀ ਹੋਏ ਤਾਂ ਮੁੰਡੇ ਨਾਲ ਗੱਦ ਕਰੀ ਬੈਠੀ ਉਹ ਵਿਆਹ ਕਰਾਉਣੇ ਮੈਂ ਉੱਥੇ ਹੀ ਦੱਸੋ ਤੇ ਤੁਸੀਂ ਹੰਤੀ ਮੈਂ ਕਰਨੀ ਉਹ ਜੇ ਆਪਣੀ ਅੱਖੇ ਲੱਗਦੀ ਆ ਉਹ ਮੁੰਡਾ ਕੀ ਕਰਦਾ ਜਿਹਦੇ ਨਾਲ ਇਹ ਕਹਿੰਦੀ ਆ ਦੱਸੋ ਮਾਈ ਭਾਬੀ ਨੂੰ ਕੀ ਕਰਦਾ ਮੁੰਡਾ ਅਜੇ ਤਾਂ ਪੜਾਈ ਕਰਦਾ ਹੈ ਬਾਤੋ ਜੋ ਉਪਰ ਲੱਗ ਇਨੂੰ ਕੀ ਪਤਾ ਹੋਊ ਕਿ ਜੋਬ ਲੱਗੂਗਾ ਕਿ ਨਹੀਂ ਲੱਗੂਗਾ ਦੇਖ ਬੁੱਤਰ ਆਪਾਂ ਤੈਨੂੰ ਇਹ ਕਿਹਾ ਵੀ ਮੁੰਡੇ ਦਾ ਮਾਪਿ ਉਹ ਨਹੀਂ ਅੱਗਾ ਨਹੀਂ ਪਿੱਛਾ ਨਹੀਂ ਆਪਣੀ ਬਰਾਦਰੀ ਵਾਲਾ ਵੀ ਹੈ ਨਹੀਂ ਨਾਲੇ ਛੋਟੀ ਜਾਤ ਨਾਲ ਆਪਾਂ ਨਹੀਂ ਵਿਆਹ ਕਰਨਾ ਇਹਦਾ ਜਿੱਥੇ ਦਾ ਪਿਓ ਕਹਿੰਦਾ ਸੀ ਉੱਥੇ ਕਰਨਾ ਦੇਖੋ ਇਹਦੇ ਭਰਾ ਨੂੰ ਪੁੱਛਿਆ ਉਹ ਵੀ ਨਹੀਂ ਮੰਨਦਾ ਦੇਖੋ ਬੀਬੀ ਵੀ ਆਪਾਂ ਜਿੱਥੇ ਕਰਾਂਗੇ ਤੀ ਪੁੱਤ ਨੇ ਉੱਥੇ ਕਰੋੜਾ ਹਨਾ ਜੇ ਆਪਾਂ ਕਹਾਂ ਵੀ ਸਾਡੇ ਜਿਹੜਾ ਅਸੀਂ ਦੱਸਦੇ ਹਾਂ ਜੇ ਤੈਨੂੰ ਨਾ ਪਸੰਦ ਆਇਆ ਫਿਰ ਗੱਲ ਹੋ ਗਈ। ਜੇ ਮੈਂ ਕਹਾਂਗੇ ਬਿਨਾਂ ਮਰਜ਼ੀ ਨਾਲ ਕਰਨਾ ਤੇ ਤੇਰੀ ਮਰਜ਼ੀ। ਤੇ ਮਰਜ਼ੀ। ਮੈਂ ਰਾਤੀ ਅਮਨ ਨਾਲ ਵੀ ਗੱਲ ਕੀਤੀ ਸੀ। ਉਹ ਵੀ ਇਸ ਗੱਲ ਨੂੰ ਨਹੀਂ ਮੰਨਦੇ। ਬਾਕੀ ਤੇਰੀ ਮਰਜ਼ੀ ਆ। ਜੇ ਤੂੰ ਉੱਥੇ ਵਿਆਹ ਕਰਾਉਣਾ। ਬਾਕੀ ਜਿੱਥੇ ਤੇਰੇ ਮਾਪਿਓ ਸਹਿਮਤ ਆ ਇੱਕ ਵਾਰੀ ਤੂੰ ਉੱਥੇ ਸੋਚ ਕੇ ਵੇਖ ਲੈ। ਦੇਖ ਸੋ ਭਿੰਜੀ ਹੁਣ ਕਿਵੇਂ ਕਰਨੀ। ਦੇਖ ਸਿਮਰਨ। ਪਹਿਲਾਂ ਤੂੰ ਆਪਦੇ ਫਿਚਰ ਬਾਰੇ ਸੋਚ। ਜੇ ਤਾਂ ਮੁੰਡਾ ਕੰਮ ਕਰੂਗਾ 2 ਸਾਲਾਂ ਬਾਅਦ, ਸਾਲ ਬਾਅਦ।

ਕ ਚਲੋ ਠੀਕ ਆ ਫਿਰ ਆਪਾਂ ਵੀ ਕੋਈ ਨਹੀਂ ਸੀ ਜਾਣਦੇ ਆ ਸਵੇਰੇ ਘਰੇ ਤੇ ਫਿਰ ਇਹਦੇ ਪਾਪਾ ਨੂੰ ਕਹਿੰਦੇ ਆ ਵੀ ਕੁੜੀ ਮੰਨ ਲਈ ਆ ਵੀ ਪੜੂਗੀ ਫਿਰ ਇਹਦੇ ਰਿਸ਼ਤੇ ਬਾਰੇ ਸਹੀ ਕਰਦੇ ਆ ਫਿਰ ਮਰਜ਼ੀ ਦਾ ਵਿਆਹ ਕਰਾ ਫਿਰ ਮਰਜ਼ੀ ਨਾਲ ਹਾਂ